ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mr and Mrs Sibia Couple. Jujhar Singh ji ਉੱਠ ਖੜੇ ਨੇ। Good morning Jujhar Singh. ਸਾਡੇ ਜੁਝਾਰ ਸਿੰਘ ਦੀ ਗੁੱਡ ਮਾਰਨਿੰਗ ਵੀ ਹੋ ਗਈ ਆ। ਕੁੜੀ ਬਹੁਤ ਲੇਟ ਆ, ਇਹਨੂੰ ਛੱਡ ਦਈਏ ਨੀਚੇ। ਜਾਓ ਦਾਦੀ ਨੂੰ ਮਿਲ, ਦਾਦੀ ਕੋਲੇ ਜਾਓ। ਦਾਦੀ ਕਹਿੰਦੇ ਕੱਛਾ ਕਿੰਨਾ ਸੋਹਣਾ ਪਾਇਆ, ਦਾਦੀ ਨੂੰ ਦਿਖਾ ਦਿਓ।
ਆ ਜਾ ਚੰਗਾ, ਆਪਾਂ ਦਾਦਾ ਜੀ ਨੂੰ ਦੇਖ ਕੇ ਆਈਏ।
ਜਾਓ ਦਾਦਾ ਜੀ ਕੋਲੇ ਜਾ ਕੇ ਆਓ, ਦੋਨੇ ਦਾਦੀ ਪੋਤਾ ਜਾਓ। ਮੰਮੀ ਦਾ ਦੁੱਧ ਬਣਾਇਆ ਪਿਆ।
ਹਾਂ।
ਇਹ ਚ ਪਾ ਕੇ ਰੱਖ ਦਿੰਨੀ ਆ ਨਾ, ਫਿਰ ਆ ਕੇ ਪੀ ਲੂਗਾ।
ਹਾਂ, ਕਿੱਥੇ ਜਾਂਦੀ ਹੈ? ਅੱਛੀ ਵਾਲੀ ਸੋਹਣੀ ਹੈ।
ਓਏ, ਦਾਦੀ ਨੂੰ ਬਾਹਲੇ ਸੋਹਣੇ ਲੱਗੇ ਕੱਪੜੇ। ਵਾਓ। ਆਈ ਭਾਲਦਾ ਸੀ, ਬਾਹਰ ਲੈ ਕੇ ਜਾਓ। ਲਓ ਵੀ, ਠੀਕ ਹੈ, ਠੀਕ ਹੈ, ਠੀਕ ਹੈ। ਜੁਝਾਰ ਤੇ ਜੁਝਾਰ ਦੀ ਦਾਦੀ ਤਾਂ ਚਲੇ ਗਏ ਬਾਹਰ। ਮੰਮੀ ਸਵੇਰੇ ਸਵੇਰੇ ਲੈ ਜਾਂਦੇ ਆ, ਮੰਮੀ ਬਹੁਤ ਹੈਲਪ ਕਰਦੇ ਆ। ਆਥਣੇ ਸਵੇਰੇ ਸਾਂਭ ਲੈਂਦੇ ਆ ਜਿੰਨਾ ਕੁ, ਮੇਰੀ ਬਹੁਤ ਹੈਲਪ ਹੋ ਜਾਂਦੀ ਆ। ਲਓ ਵੀ, ਕੱਲ ਆਪਾਂ ਹਾਈਡਰਾ ਫੇਸ਼ੀਅਲ ਕਰਾ ਕੇ ਆਏ ਸੀਗੇ ਤੇ ਮੈਨੂੰ ਤਾਂ ਰਿਜ਼ਲਟ ਬਹੁਤ ਵਧੀਆ ਲੱਗਿਆ ਬਾਈ। ਜੈਨੂਅਨ ਮੈਂ ਰਿਵਿਊ ਦਊਂਗੀ ਤੁਹਾਨੂੰ, ਵਧੀਆ ਲੱਗਿਆ ਰਿਜ਼ਲਟ, ਬਹੁਤ ਵਧੀਆ ਲੱਗਿਆ ਆਪਾਂ ਨੂੰ ਤਾਂ। ਤੇ ਬਾਕੀ ਹੁਣ ਆਪਾਂ ਚਾਹ ਪੀਨੇ ਆ, ਠੀਕ ਹੈ। ਪਾਣੀ ਪੀ ਲਿਆ ਸੀਗਾ ਸੌਂਫ ਜਮੈਣ ਵਾਲਾ ਆਪਾਂ ਉੱਠ ਕੇ। ਹੁਣ ਆਪਣੀ ਚਾਹ ਦੀ ਵਾਰੀ ਆ, ਚਾਹ ਪੀਣੀ ਹੈ। ਅੱਧਾ ਘੰਟਾ ਕੁ ਹੋ ਗਿਆ ਸੀਗਾ ਉਹਨੂੰ, ਮੈਨੂੰ ਲੱਗਦਾ 40 ਕੁ ਮਿੰਟ ਹੋ ਗਏ ਉਹਨੂੰ। ਤੇ ਜਿੰਨਾ ਟਾਈਮ ਚਾਹ ਨਾ ਪੀਏ, ਓਨਾ ਟਾਈਮ ਤਾਂ ਫਿਰ ਲੱਜਤ ਹੀ ਨਹੀਂ ਨਾ ਆਉਂਦੀ। ਮੈਂ ਤਾਂ ਚਾਹ ਪਹਿਲੀ ਦਵਾਈ ਹੈ ਸਵੇਰ ਦੀ ਮੇਰੇ ਲਈ ਤਾਂ। ਲਓ ਬਈ ਮਿੱਤਰੋ, ਆਪਾਂ ਨੂੰ ਵੀ ਆ ਗਿਆ ਡੱਬਾ, ਵਿਆਹ ਇੱਕ ਹੋਰ ਆ ਗਿਆ। ਤੇ ਇਹਨਾਂ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੋ, ਇੰਸਟਾਗ੍ਰਾਮ ਦੇ ਥਰੂ ਵੀ ਜਾਣਦੇ ਹੋ ਤੇ ਬਲੌਗ ਵੀ ਦੇਖਦੇ ਹੋਵੋਗੇ, ਠੀਕ ਹੈ। ਲਓ ਜੀ, ਆਹਾ ਹਾ ਹਾ, ਖਾਲੀ ਵੀ ਹੋ ਗਿਆ ਤਾਂ ਥੋੜ੍ਹਾ ਹੀ ਰਹਿ ਗਿਆ। ਮੇਰੀ ਤਾਂ ਆਹ ਫੇਵਰਟ, ਆਪਾਂ ਤਾਂ ਇਹ ਖਾਧੀ ਸੀ। ਇਹ ਹੈਗਾ ਜੀ INDER BENIPAL ਤੇ ਸੁਮਨਪ੍ਰੀਤ ਦੇ ਵਿਆਹ ਦਾ ਕਾਰਡ, ਠੀਕ ਹੈ। ਆਪਾਂ ਨੂੰ ਇਨਵਾਈਟ ਕੀਤਾ, ਕੱਲ ਆਏ ਸੀਗੇ ਵੀਰੇ ਹੋਰੀ, ਇੰਦਰ ਵੀਰਾ ਤੇ ਉਹਨਾਂ ਦੇ ਮੰਮਾ ਕਾਰਡ ਦੇ ਕੇ ਗਏ ਆ ਵਿਆਹ ਦਾ, ਠੀਕ ਹੈ। ਤੇ ਆਪਾਂ ਹੈ ਨਹੀਂ ਸੀਗੇ ਘਰ, ਫਿਰ ਰਿੱਕੀ ਨੂੰ ਮਿਲ ਕੇ ਕਾਰਡ ਦੇ ਗਏ ਸੀਗੇ। ਆਪਾਂ ਤੋਂ ਮਿਲ ਨਹੀਂ ਹੋਇਆ, ਪਰ ਜਲਦੀ ਆਪਾਂ ਮਿਲਾਂਗੇ, ਕਿਉਂਕਿ ਵੀਰੇ ਨਾਲ ਆਪਣਾ ਪਹਿਲਾਂ ਤੋਂ ਹੀ ਮੋਹ ਪਿਆਰ ਆ ਜਿਹੜਾ ਹੈਗਾ। ਤੇ ਵੀਰੇ ਨੇ ਸਾਨੂੰ ਵਿਆਹ ਤੇ ਇਨਵਾਈਟ ਕੀਤਾ ਗਾ ਤੇ ਆਪਾਂ ਜ਼ਰੂਰ ਪਹੁੰਚਾਂਗੇ। ਵਿਆਹ ਹੈਗਾ ਗਾ ਜਿਹੜਾ ਜੁਲਾਈ 'ਚ ਹੈ, ਜੁਲਾਈ ਦੇ ਐਂਡ 'ਚ ਹੈ, ਠੀਕ ਹੈ। ਤਾਂ ਤਿਆਰੀਆਂ ਆਪਣੀਆਂ ਸਟਾਰਟ ਹੋ ਗਈਆਂ, ਕਿਉਂਕਿ ਤੁਹਾਨੂੰ ਪਤਾ ਵੀ ਇਹ ਵਿਆਹ ਜਿਹੜਾ ਇਹ ਬਹੁਤ ਵਧੀਆ ਹੋਣ ਵਾਲਾ। ਇੱਥੇ ਕਾਫੀ ਸਾਰੇ ਲੋਕ ਜਿਨ੍ਹਾਂ ਨੂੰ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਠੀਕ ਹੈ, ਵਧੀਆ ਵਲੋਗਿੰਗ ਕਰਦੇ ਨੇ ਸਾਰੇ ਪਰਿਵਾਰ ਸਮੇਤ, ਉਹ ਵੀ ਆਉਣਗੇ ਤਾਂ ਆਪਾਂ ਉਹਨਾਂ ਨੂੰ ਵੀ ਮਿਲਾਂਗੇ, ਠੀਕ ਹੈ, ਵਧੀਆ ਲੱਗੂਗਾ ਮਿਲ ਕੇ। ਬਾਕੀ ਸਾਰਿਆਂ ਦੀ ਬਹੁਤ ਰਿਸਪੈਕਟ ਆ ਬਾਈ, ਆਪਾਂ ਬਹੁਤ ਰਿਸਪੈਕਟ ਕਰਦੇ ਆ ਇਹਨਾਂ ਦੀ, ਠੀਕ ਹੈ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ ਆਪਾਂ ਨੂੰ। ਤੇ ਫਿਰ ਆਪਣਾ ਵੀ ਹੱਕ ਬਣਦਾ ਵੀ ਆਪਾਂ ਨੂੰ ਇਨਵਾਈਟ ਕੀਤਾ ਇੰਨੇ ਪਿਆਰ ਨਾਲ, ਠੀਕ ਹੈ, ਤੇ ਆਪਾਂ ਵੀ ਜਾਵਾਂਗੇ, ਪਹੁੰਚਾਂਗੇ, ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਹਰ ਇੱਕ ਦੀਆਂ ਖੁਸ਼ੀਆਂ ਦੇ ਵਿੱਚ ਜ਼ਰੂਰ ਪਹੁੰਚਣਾ ਚਾਹੀਦਾ ਜਦੋਂ ਤੁਹਾਨੂੰ ਕੋਈ ਪਿਆਰ ਨਾਲ ਬੁਲਾਉਂਦਾ ਹੋਵੇ। ਤਾਂ ਆਪਾਂ ਨੂੰ ਬੁਲਾਇਆ ਤਾਂ ਆਪਾਂ ਜਾਵਾਂਗੇ। ਪਹਿਲਾਂ ਜਗਦੀਪ ਵੀਰੇ ਦੇ ਵਿਆਹ ਤੇ ਗਏ ਸੀ, ਵੀਰੇ ਨਾਲ ਵੀ ਆਪਣਾ ਘੱਟੋ ਘੱਟ 5 ਸਾਲ ਦੇ ਜਾਣਦੇ ਸੀ ਆਪਾਂ ਨੂੰ ਵੀਰੇ ਨੂੰ ਵੀ, ਠੀਕ ਹੈ। ਤੇ ਹੁਣ ਆਪਾਂ ਜਾਵਾਂਗੇ INDER BENIPAL ਵੀਰੇ ਦੇ ਵਿਆਹ ਤੇ, ਉੱਥੇ ਵੀ ਆਪਾਂ ਜਾ ਕੇ ਆਵਾਂਗੇ, ਰੌਣਕਾਂ ਲੱਗਣਗੀਆਂ। ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਠੀਕ ਹੈ, ਤੁਹਾਨੂੰ ਬਲੌਗ ਸਾਰੇ ਦਿਖਾਏ ਜਾਣਗੇ। ਚਾਹ ਆ ਗਈ ਆ ਆਪਣੀ, ਚਾਹ ਬਿਨਾਂ ਕੁਛ ਨਹੀਂ। ਚਾਹ ਦਾ ਭਰ ਲਿਆ ਆਪਾਂ ਕੌਲਾ, ਨਾਲ ਇੱਕ ਟਿੱਕੀ ਬਰਫੀ ਦੀ ਖਾ ਲਾਂਗੇ। ਲਓ ਵੀ ਗਾਈਜ਼, ਆਪਾਂ ਹੋ ਗਏ ਰੈਡੀ ਤੇ ਰਿੱਕੀ ਵੀ ਹੋ ਗਏ ਰੈਡੀ। ਰਿੱਕੀ ਨੂੰ ਚੁਕਾਤਾ ਜੱਗ, ਕਿਉਂਕਿ ਇਹ ਸਵੇਰੇ ਨੀਚੇ ਰੱਖ ਕੇ ਨਹੀਂ ਸੀ ਆਏ ਭਾਂਡੇ, ਰਾਤ ਨੂੰ ਦੁੱਧ ਲੈ ਕੇ ਜਾਂਦੇ ਹੁੰਦੇ ਇਹ 'ਚ ਪਾ ਕੇ।
ਚੁੱਪ ਕਰ ਜੀ ਤੂੰ ਓਏ।
ਓਏ ਚੀਕੂ ਨੋ, ਕੀ ਗੱਲ ਹੋ ਗਈ ਆ? ਕੀ ਗੱਲ ਹੋ ਗਈ? ਉਹੀ ਭੌਂਕੀ ਜਾਂਦਾ। ਕੀ ਕਹਿੰਦਾ ਤੂੰ ਯਾਰ ਇਹ? ਕੀ ਕਹਿੰਦਾ ਇਹ? ਚਾਂਬਲਿਆ ਫਿਰਦਾ ਵੀ ਉਹ ਭੌਂਕੀ ਜਾਂਦਾ ਗਾ। ਲੈ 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 ਲੈ, ਓਏ ਓਏ, ਕੀ ਹੋ ਗਿਆ ਡੈਡੀ? ਕੀ ਹੋ ਗਿਆ ਡੈਡ?
ਐਵੇਂ ਬਣਾਉਂਦੀਆਂ ਮੁੱਛਾਂ ਲਾ ਕੇ ਤੁਰੇ ਫਿਰਦੇ ਆ ਤਾਸ਼ ਦੀਆਂ।
ਤੁਸੀਂ ਐਂ ਦੇਖ ਲਓ ਡੈਡੀ, ਇਹਨਾਂ ਦੀ ਸਿਹਤ।
ਉਹ ਤਾਂ ਕਰੂੰ ਕਰੂੰ ਦੋ ਤਿੰਨ ਦਿਨ ਫੇਰ ਹੀ ਪੈਸੇ।
ਨਹੀਂ ਡੈਡੀ, ਤੁਸੀਂ ਐਂ ਦੇਖੋ, ਇਹਨਾਂ ਦੀ ਸਿਹਤ ਪੂਰੀ ਕੰਮ ਕਰਨ ਵਾਲੀ ਹੁੰਦੀ, ਖੇਤ ਦਿਹਾੜੀ ਲਾਏ ਹੋਣ ਕਿਸੇ ਨਾਲ।
ਓਏ ਬਹਿਰੂ ਵੀ ਇਹ ਪਹਿਲਾਂ ਆਉਂਦੇ ਹੁੰਦੇ ਸੀ, ਕਲਚਰ ਸਾਂਭਿਆ ਹੋਇਆ ਇਹਨਾਂ ਨੇ।
ਕਲਚਰ ਸਾਂਭਿਆ ਇਹਨਾਂ ਨੇ।
ਕੋਈ ਮਰੇ ਜਾਂਦੇ ਤੁਸੀਂ ਆਪ।
ਉਹ ਮੈਂ ਕਿਹਾ ਕਿਤੇ ਕੋਈ ਮਾੜਾ ਮੰਗਤਾ, ਖੜ ਜਾ, ਦੇਖ ਕੇ ਨਹੀਂ।
ਕੰਮ ਕਰਕੇ ਹੀ ਖਾਂਦੇ ਆ, ਹੋਰ ਕੀ ਕਰਦੇ ਆ?
ਉਹ ਸੀ ਡੈਡੀ, ਉਹ ਸੀ। ਖੜ ਜਾ, ਦੇਖ ਲਓ। ਦੇਖੋ ਜੁਝਾਰ ਦੇ ਕੰਮ ਦੇਖ ਲਓ, ਦੇਖ ਕੇ ਭੱਜ। ਉਹ ਦੇਖਿਓ, ਉਹ ਦੇਖ ਲਓ, ਉਹ ਪਿਆ। ਹਟਦੇ ਹੀ ਨਹੀਂ ਸੀ ਚੀਕੂ ਨਾਲ ਖੇਡਣੋਂ। ਚੀਕੂ ਨੇ ਡੇਗਤਾ ਹੁਣ। ਹਟਦੇ ਹੀ ਨਹੀਂ ਸੀ ਕਿੱਦੇ ਦਾ ਪੰਗੇ ਲੈਣ ਉਹਦੇ ਨਾਲ। ਨਾ ਡੈਡੀ, ਦੁੱਧ ਹੈ ਨਹੀਂ ਸੀਗਾ ਉੱਥੇ। Okay mummy, bye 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 ਕਰ ਓਏ ਦਾਦੀ ਨੂੰ। ਇਹ ਕਾਹਨੂੰ ਕੰਜਰ ਕਰਦੇ ਨੇ ਦਾਦੀ ਨੂੰ ਬਾਏ।
ਬੜਾ ਫੜਾ ਮਾਰ।
ਠੀਕ ਆ।
ਕੋਈ ਨਾ, ਘਰ ਵਾਲਾ ਮੈਨੂੰ ਕਹਿ ਸਕਦਾ ਭੈੜਾ, ਘਰ ਵਾਲਾ ਮੈਨੂੰ ਭੈੜਾ ਕਹਿ ਸਕਦਾ।
ਟਾਕੀ ਲਾ ਲਓ, ਟਾਕੀ ਲਾ ਲਓ। ਪਿੱਛੇ ਨਹੀਂ ਲਾਈ, ਲਾ ਫਿਰ ਉਹਨੂੰ।
ਪਿਛਲੀ ਨਹੀਂ ਲੱਗੀ। ਓਕੇ ਬੇਟਾ।
ਬੱਤ ਲਓ ਵੀ, ਮੈਂ ਤੇ ਜੁਝਾਰ ਗੱਡੀ 'ਚ ਬਹਿ ਗਿਆ, ਮੈਂ ਵੀ ਧਰਦੀ ਆ ਸਮਾਨ।
ਮੰਮਾ ਰਿਕਸ਼ਾ ਫੜਿਓ। ਪਹਿਲਾਂ ਕਹਿੰਦਾ ਮੈਂ ਜਾਂਦਾ ਨਹੀਂ ਹਨਾ, ਮੰਮੀ ਕਹਿੰਦੀ, ਫੇਰ ਕਹਿੰਦਾ ਮੈਂ ਛੇਤੀ ਗੱਡੀ ਦੀ ਟਾਕੀ ਖੋਲੋ।
ਔਰ ਹੁਣ ਕਹਿੰਦਾ ਗੱਡੀ ਖੜਾਈ ਕਿਉਂ ਆ, ਤੋਰੋ ਇਹਨੂੰ। ਹੋਰ
ਅੱਛਾ ਠੀਕ ਹੈ, ਅਗਲਾ ਬਾਈ ਝੂਟੇ ਮਾਟੇ ਲੈਂਦਾ।
ਹੋਰ
ਹਾਂ ਬਹਿਰੂਪੀਆ
ਕਹਿੰਦਾ ਜੀ ਉਹ ਸਾਡੇ ਬਹਿਰੂਪੀ ਆਇਆ ਸੀ ਭਈਆ ਜੋ, ਕਹਿੰਦਾ ਜੁਝਾਰ ਦੇ ਕੱਪੜੇ ਮੈਨੂੰ ਦੇ ਦਿਓ, ਛੋਟੇ ਜਵਾਕ ਦੇ, ਕਹਿੰਦਾ ਅਸੀਂ ਪਾ ਦਾਂਗੇ।
ਇਹਦੇ ਕੱਪੜੇ ਹੋਣਗੇ, ਇਹਦੇ ਕੱਪੜੇ ਤਾਂ ਫਿਰ ਦੇ ਦੋ।
ਮੰਮੀ ਕਹਿੰਦੀ ਕੱਲ ਨੂੰ ਭਾਲ ਕੇ ਰੱਖਾਂਗੇ।
ਕਿਹੜੇ ਤੁਹਾਨੂੰ ਵਧੀਆ ਨਹੀਂ ਲੱਗਦੇ? ਨਹੀਂ, ਆਪੇ ਕੱਢ ਕੇ ਦੇ ਦਿਓ ਤੁਸੀਂ।
ਉਹਨਾਂ ਦੀ ਡਿਸਕਸ਼ਨ ਚੱਲ ਰਹੀ ਹੈ ਵੀ ਕਿਹੜੇ ਕੱਪੜੇ ਦੇਣੇ ਆ। ਜੁਝਾਰ, ਤੂੰ ਕਿਹੜੇ ਕੱਪੜੇ ਦੇਣੇ ਆ ਪੁੱਤ ਆਪਦੇ?
ਹਾਂ ਸੈਂਡਲ ਵੀ ਦੇ ਦਾਂਗੇ ਇਹਦੇ, ਉਹ ਸੈਂਡਲ ਇਹਨੂੰ ਦੇ ਦਾਂਗੇ।
ਆਪਾਂ ਇਹ ਜਿੰਨੇ ਕੁ ਜੋਗੇ ਹੈਗੇ ਆਪਾਂ ਨੂੰ ਕਰਨ ਹਨਾ।
ਹਾਂ ਕਾਲੇ ਜਿਹੇ ਸੈਂਡਲ
ਜਿੰਨੇ ਆ ਦੇਖੀ ਜੁਝਾਰ ਨੇ, ਆ ਦੇਖੇ ਤੇ ਜਲੂਸ ਕੱਢ ਦਿੰਦਾ ਗੱਡੀ ਦੀ ਸੀਟਾਂ ਦਾ।
ਹੋਰ ਅੱਜ ਕੱਢ ਕੇ ਰੱਖ ਦਾਂਗੇ।
Let's go guys.
ਹਾਂ ਮਾੜਾ ਮੈਨੂੰ ਤੁਸੀਂ ਉਹ ਕਹਿ ਸਕਦੇ ਹੋ, ਭੈੜਾ ਵੀ ਤੁਸੀਂ ਉਹ ਕਹਿ ਸਕਦੇ ਹੋ, ਬਦਤਮੀਜ਼ ਵੀ ਤੁਸੀਂ ਉਹ ਕਹਿ ਸਕਦੇ ਹੋ, ਠੀਕ ਹੈ।
ਕਿਉਂ ਨਹੀਂ ਕਹਿੰਦੀ ਜੈ ਵੱਡੀ ਦਾ ਕਲਸਣਾ ਮਾਂ ਵਰਗਾ।
ਹਾਂ ਜੈ ਵੱਡੀ ਦਾ ਕਲਸ਼ਣਾ ਮਾਂ ਵਰਗਾ।
ਖਰਾਬ ਆ ਜੁਝਾਰ ਸਾਡਾ ਬੰਦਾ, ਭੈੜਾ, ਮੰਮੀ ਵਰਗਾ ਵੀ ਵਰਗਾ।
ਇਹ ਬੰਦਾ ਬਹੁਤ ਭੈੜਾ ਗਾ। ਹਾਂ ਠੀਕ ਆ। ਲੂਣ ਚੱਕ ਲਓ ਪਹਿਲਾਂ।
ਸਤਿ ਸ੍ਰੀ ਅਕਾਲ ਬੇਅੰਤ, ਸਤਿ ਸ੍ਰੀ ਅਕਾਲ।
ਭੋਲੂ ਨਾਤਾ ਨਹੀਂ ਅੱਜ ਵੀ।
ਸਾਡੀ ਗੱਡੀ ਇੱਥੇ ਖੜਦੀ ਆ, ਗੇਟ ਇੱਥੇ ਉਹੀ ਚੱਕਿਆ ਜਾਂਦਾ ਉਹ।
ਗੇਟ ਆਈ ਆ ਬਈ, ਉਹਨੂੰ ਪਤਾ ਲੱਗ ਗਿਆ ਸੀ ਵੀ ਆ ਗਏ।
ਹਾਂ
ਹਾਂ ਉਹਨਾਂ ਨੇ ਚੱਕਤਾ ਸੀ ਉਹਦੀ।
ਆਹੋ।
ਇਹ ਹਿੱਕੀ ਵਰਜਨ ਦਾ ਉਹ ਵੀ।
ਉਹ
ਹੋਰ ਕੀ ਹੈ, ਹਿੱਕੀ ਵਿਜ਼ਨ,
ਕੀ ਹਿੱਕੀ ਵਿਜ਼ਨ ਕੀ
ਹਿੱਕੀ ਵਿਜ਼ਨ ਸੀ ਯਾਰ, ਮੈਂ ਹਿੱਕੀ ਵਰਜਨ ਕਹਿਤਾ।
ਕੀ ਹੈ? ਕੀ ਦੱਸੀ, ਦੱਸ ਕੀ ਆ, ਕੀ ਹੈ ਦੱਸ, ਕਿਹੜਾ ਦੱਸ, ਕਿਹੜਾ ਗਾ ਦੱਸ, ਨਾ ਦੱਸ।
ਉਹ ਕੈਮਰਾ ਨਹੀਂ ਹੁੰਦਾ ਉਹਦਾ, ਉਹ ਆਪਣੇ ਲੱਗਿਆ ਹੋਇਆ ਜਿਹੜਾ ਹਿੱਕ ਵਿਜ਼ਨ, ਹਿੱਕੀ ਵਿਜ਼ਨ,
ਹੈ ਹਿੱਕੀ ਵਿਜ਼ਨ ਵੀ ਨਹੀਂ, ਹਿੱਕ ਵਿਜ਼ਨ ਆ,
ਹਿੱਕ ਵਿਜ਼ਨ ਦਿਖਿਆ ਨਹੀਂ ਫਿਰ ਐਡੀ ਦੂਰੋਂ।
ਹਿੱਕ ਵਿਜ਼ਨ, ਹਿੱਕੀ ਵਰਜਨ।
ਹਿੱਕ ਵਿਜ਼ਨ, ਮੈਂ ਹਿੱਕੀ, ਮੈਂ ਕਿਹਾ ਹਿੱਕੀ ਵਰਜਨ।
ਔਖਾ ਤੇਰਾ ਬਣਦੀ ਦਾ
ਚਲੋ ਕੋਈ
ਹੈ।
ਫਿਰ ਹੁਣ ਪੜ੍ਹਾਈ ਛੱਡਤੀ, ਪਤਾ ਕੀ ਆ, ਚੱਲ ਕੋਈ
ਕੁੱਲ ਮਿਲਾ ਕੇ ਬੇੜਾ ਕਰ ਕੀ ਆ।
ਹੁਣ ਕਲੇ ਨਾਪ ਯਾਦ।
ਹੁਣ ਤਾਂ ਕੱਲੇ ਨਾਪ ਹੀ ਯਾਦ ਰਹਿੰਦੇ ਨੇ ਜਾਂ ਡਿਜ਼ਾਈਨ ਯਾਦ ਰਹਿੰਦੇ ਨੇ।
ਅੱਛਾ ਚੱਲ ਕੋਈ ਨਾ, ਇਹ ਵੀ ਜ਼ਰੂਰੀ ਆ।
ਜਿਉਂਦੀਆਂ ਵਸਦੀਆਂ ਰਹਿਣ ਮੇਰੀਆਂ ਭੈਣਾਂ ਜਿਹੜੀਆਂ ਕੰਮ ਦਿੰਦੀਆਂ ਨੇ ਆਪਾਂ ਨੂੰ।
ਠੀਕ ਆ, ਚੱਲ ਠੀਕ ਆ। ਚਲੋ ਲਾਹੋ ਸਮਾਨ ਗੱਡੀ ਚ, ਮੈਨੂੰ ਸ਼ਾਮੇ ਲਾ ਕੇ ਆਉਣਾ।
ਲੈ
ਇਹ ਕਿੱਥੇ ਆ? ਸਾਡੇ ਜੱਬ ਬਹੁਤ ਰਹਿੰਦਾ ਗੱਡੀ ਸਾਵੇਂ ਲਾਉਣ ਦਾ। ਉਹ ਸਾਡੇ ਪਿੱਛੇ ਇੰਜੀਨੀਅਰ ਨੇ ਹੈਗੇ ਤਾਂ ਆਪਣੇ ਆੜੀ ਮਿੱਤਰੀ ਨੇ। ਓਏ ਖਾਲੀ ਆ ਮੰਮੀ ਦਾ ਅੱਜ ਕੋਈ ਗੱਡੀ ਨਹੀਂ। ਇਹ ਚਾਰ ਗੱਡੀਆਂ ਲਾ ਆਉਂਦੇ ਆ, ਉਹ ਚਾਰ ਗੱਡੀਆਂ ਲਾ ਆਉਂਦੇ ਲੈ ਕੇ ਇੱਥੇ, ਫਿਰ ਆਪਾਂ ਧੁੱਪੇ ਖੜਾਉਣੀ ਪੈਂਦੀ ਹੈ।
ਲਾਇਆ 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 ਲਾਇਆ।
ਚੱਲ
ਕੀ ਮੇਰੀ ਗੱਲ ਸੁਣੋ, ਉਹ ਜਿਹੜੇ ਉਹ ਆਏ ਨੇ ਪਾਰਸਲ ਆਏ ਨੇ ਮੇਰੇ ਬੈਗਸ ਐਂਡ ਬਲਿੰਗ ਵਾਲਿਆਂ ਦੇ ਦੋ ਪਰਸ ਆਏ ਨੇ, ਉਹ ਓਪਨ ਕਰਦੀ ਬਣਾ ਲਈਏ ਵੀਡੀਓ, ਨਾਲੇ ਤੁਸੀਂ ਮੇਰੀ ਵੀਡੀਓ ਬਣਾ ਦਿਓ, ਨਾਲੇ ਮੈਂ ਓਪਨ ਕਰ ਲੈਂਦੀ ਹਾਂ ਹਨਾ।
ਚੱਲ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਨੂੰ ਇੱਕ ਪਾਰਸਲ ਰਿਸੀਵ ਹੋਇਆਗਾ, ਠੀਕ ਹੈ, ਕਿਹੜੀ ਬੈਗ ਵਰਲਡ, ਕਿਹੜੀ ਬੈਗਸ ਵਰਲਡ, ਤੇ ਦੋ ਬੈਗ ਰਿਸੀਵ ਹੋਏ ਨੇ। ਆਲਮੋਸਟ ਤੁਹਾਨੂੰ ਪਤਾ ਵੀ ਮੈਨੂੰ ਬੈਗ ਇੱਥੋਂ ਹੀ ਮੈਂ ਮੰਗਵਾਉਣੀ ਹੁੰਦੀ ਆ। ਮੈਨੂੰ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਲੱਗਦੀ ਆ ਤੇ ਬਾਕੀ ਮੈਨੂੰ ਇਹਨਾਂ ਦਾ ਪ੍ਰਾਈਸ ਵੀ ਹੈ ਜਿਹੜਾ ਉਹ ਵੀ ਜੈਨੂਅਨ ਲੱਗਦਾ ਗਾ, ਠੀਕ ਹੈ। ਤੇ ਆਪਾਂ ਖੋਲ ਕੇ ਦੇਖਦੇ ਹਾਂ ਵੀ ਕਿਹੜੇ ਕਿਹੜੇ ਭੇਜੇ ਆ। ਸਭ ਤੋਂ ਪਹਿਲਾਂ ਕੋਚ ਦਾ ਗਾ, ਠੀਕ ਹੈ, ਖੋਲ ਲਈਏ ਇਹਨੂੰ। ਲਓ ਜੀ, ਪੈਕਿੰਗ ਹੀ ਬਾਹਲੀ ਸੋਹਣੀ ਕੀਤੀ ਹੁੰਦੀ ਹੈ ਇੱਕ ਤਾਂ। ਲਓ
ਹੂੰ, ਸੋਹਣਾ।
ਇਹ ਹੈਗਾ ਕੋਚ ਦਾ, ਠੀਕ ਹੈ। ਵਧੀਆ ਕੁਆਲਿਟੀ ਤਾਂ ਇਹਨਾਂ ਦੀ ਆਲਮੋਸਟ ਮੈਨੂੰ ਹਰ ਵਾਰੀ ਪੂਰੀ ਵਧੀਆ ਲੱਗੀ ਹੈ, ਬਹੁਤ ਵਧੀਆ ਹੁੰਦੀ ਹੈ ਕੁਆਲਿਟੀ ਵਾਈਜ਼ ਇਹਨਾਂ ਕੋਲੇ ਬੈਗ ਆ ਜਿਹੜੇ। ਤੇ ਨੈਕਸਟ ਜਿਹੜਾ ਹੈਗਾ ਮੈਨੂੰ ਲੱਗਦਾ MK ਦਾ ਗਾ। ਖੁੱਲ੍ਹ ਜਾ, ਮੂੰਹ ਤੇ ਵੱਜਿਆ। ਲਓ ਜੀ, ਨੈਕਸਟ ਹੈਗਾ ਆਹ ਵਾਲਾ।
ਇਹਦੇ ਵਿੱਚ ਉਹ ਹੋਣਾ।
ਇਹ ਇਦਾਂ ਊਂ ਵੀ ਚੱਕਿਆ ਜਾਂਦਾ ਗਾ ਨਾ।
ਅੱਛਾ।
ਤੇ ਇਹਦੇ ਵਿੱਚ ਆਹ ਵਾਲੀ ਇਹਦੀ ਬੈਲਟ ਵੀ ਦਿੱਤੀ ਹੈਗੀ ਨਾਲ। ਆਹ ਦੋਨੇ ਬੈਗ ਆ ਜਿਹੜੇ ਆਪਾਂ ਨੂੰ, ਠੀਕ ਹੈ, ਰਿਸੀਵ ਹੋਏ ਆ, ਆਹ ਵਾਲਾ ਐਂਡ this one. ਕਿਸੇ ਨੇ ਵੀ ਇਦਾਂ ਦੇ ਬੈਗ ਬਾਏ ਕਰਨੇ ਆ ਜਾਂ ਹੋਰ ਵੀ ਕਲੈਕਸ਼ਨ ਦੇਖਣੀ ਆ ਤਾਂ ਮੈਂ ਪੇਜ ਨਾਲ ਕੋਲੈਬ ਕੀਤਾ ਹੋਇਆ, ਇਹਨਾਂ ਨੂੰ ਡਾਇਰੈਕਟ ਮੈਸੇਜ ਕਰੋ ਜਾ ਕੇ ਤੇ ਸੋਹਣੇ ਸੋਹਣੇ ਬੈਗ ਇਹਨਾਂ ਤੋਂ ਖਰੀਦੋ ਤੇ ਵਰਲਡ ਵਾਈਡ ਸ਼ਿਪਿੰਗ ਹੈ ਜਿਹੜੀ ਉਹ ਅਵੇਲੇਬਲ ਹੈਗੀ ਹੈ। Thank you so much. ਲੋ ਬਾਈ, ਦੋ ਆ ਗਏ ਆਪਾਂ ਨੂੰ ਪਰਸ। ਇੱਕ ਆਹ ਵਾਲਾ ਆਇਆਗਾ, ਠੀਕ ਹੈ, ਕੱਲ ਪਾਰਸਲ ਆਇਆ ਸੀਗਾ, ਦੇਖ ਸਕਦੇ ਹੋ ਤੁਸੀਂ, ਆਹ ਵਾਲਾ ਆਇਆਗਾ, ਇਹਦੇ ਨਾਲ ਆਹ ਵਾਲੀ ਤਣੀ ਆਈ ਆ। ਇੱਕ ਆਇਆ ਕੋਚ ਦਾ, ਠੀਕ ਹੈ, ਆਹ ਵਾਲਾ। ਦੱਸਿਓ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣਾ ਕਿਹੜਾ ਲੱਗਿਆ। ਲਓ ਬਈ, ਸਾਡੀ ਕੁੜੀ Gagan ਦਾ ਭਾਈ ਕੱਲ ਹੈਪੀ ਬਰਥਡੇ ਸੀ। ਆਏ ਸਾਲ ਅਸੀਂ ਹੈਪੀ ਬਰਥਡੇ ਦਾ ਮਨਾਉਣੇ ਆ ਤੇ ਇਸ ਵਾਰ ਕੱਲ ਅਸੀਂ ਬਿਜ਼ੀ ਹੋ ਗਏ ਸੀ, ਕੇਕ ਕੱਲ ਕੱਟਣਾ ਸੀ, ਫਿਰ ਅੱਜ ਕੇਕ ਕੱਟਾਂਗੇ ਕਿਉਂਕਿ ਇਹ ਸਾਡਾ ਫਰਜ਼ ਹੁੰਦਾ ਸੀ। ਭੈਣਾਂ ਭੈਣਾਂ ਭੁੱਲਦੀਆਂ ਨਹੀਂ, ਹਨਾ ਬਈ ਕਦੇ। ਅਸੀਂ ਲੜਦੇ ਵੀ ਬਹੁਤ ਆ, ਕਿੰਨਾ ਲੜਦੇ ਆ।
ਲੜਨਾ ਵੀ ਜ਼ਰੂਰੀ ਆ।
ਲੜਨਾ ਵੀ ਜ਼ਰੂਰੀ ਹੈ, ਬਸ ਪਿਆਰ ਬਰਕਰਾਰ ਰਹਿਣਾ ਚਾਹੀਦਾ। ਲੜਾਈ ਝਗੜੇ ਤਾਂ ਹੁੰਦੇ ਹੀ ਰਹਿੰਦੇ ਆ, ਹੈਨਾ?
ਜਿੱਥੇ ਪਿਆਰ ਹੁੰਦਾ ਉੱਥੇ ਲੜਾਈ ਵੀ।
ਉੱਥੇ ਲੜਾਈ ਵੀ ਹੁੰਦੀ ਹੈ। ਇੱਕ ਜਣਾ ਰੁੱਸ ਗਿਆ, ਦੂਜੇ ਨੇ ਮਨਾ ਲਿਆ, ਦੂਜਾ ਰੁੱਸ ਗਿਆ, ਉਹਨੇ ਮਨਾ ਲਿਆ। ਪਰ ਹੁਣ ਮੈਂ ਰੁੱਸੀ ਜਾਵਾਂ, ਇਹ ਮੈਨੂੰ ਮਨਾਈ ਜਾਵੇ, ਮੈਂ ਮੰਨਾਂ ਨਾ, ਫਿਰ ਤਾਂ ਮੇਰੇ ਲੱਛਣ ਕੁੱਟਾਂ ਖਾਣ ਵਾਲੀ ਨੇ।
ਹਾਂ, ਫਿਰ ਉੱਥੇ ਫਿਰ ਕੁੱਟ ਪੈਂਦੀ ਆ ਉੱਥੇ।
ਹਾਂ, ਇਹ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਬਹੁਤ ਟਾਈਮ ਹੋ ਗਿਆ ਭਾਈ। ਰੱਬ ਸਾਡੇ ਐਂ ਜੋੜੀ ਬਣਾਈ ਰੱਖੇ। ਨਜ਼ਰ ਵੀ ਲੱਗਦੀ ਹੁੰਦੀ ਹੈ, ਚਲੋ ਨਜ਼ਰ is real, ਨਜ਼ਰ ਨੂੰ ਪਰ ਅਸੀਂ ਭਾਰੀ ਨਹੀਂ ਪੈਣ ਦੇਣਾ। ਲਓ ਬਈ, ਰਿੱਕੀ ਆਪਦੀ ਭੈਣ ਵਾਸਤੇ ਲੈ ਆਏ।
ਕੇਕ ਠੀਕ ਹੈ,
ਚਾਰ ਕੈਂਡਲਾਂ ਨੇ, ਚਾਰ ਨਹੀਂ ਲਾਉਣੇ।
ਚਾਰ ਕੈਂਡਲਾਂ ਲੈ ਆਏ, ਹੁਣ ਕੱਟਾਂਗੇ ਆਪਾਂ ਕੇਕ। ਲਓ ਬਈ ਸਾਡਾ ਗਗਨ ਪੁੱਤ, ਰੱਬ ਖੈਰ ਸੁੱਖ ਰੱਖੇ। ਤੀਜਾ ਕੇਕ ਕੱਟ ਰਹੇ ਆ ਹਨਾ ਗਗਨ ਦਾ ਆਪਾਂ, ਪਿਛਲੇ ਦੋ ਕੱਟ ਲਏ ਸੀ, ਤੀਜਾ ਕੱਟ ਰਹੇ ਆ ਹੁਣ। ਮੈਂ ਪਾਈਆਂ ਵੀ ਸੀ ਸਟ੍ਰੀਕਾਂ, ਆਪਾਂ ਕਿੰਨਾ ਇੰਜੋਏ ਕੀਤਾ ਸੀ ਉਦੋਂ। ਲੈ ਆ ਜਾ ਗਗਨ, ਉਧਰ ਚੱਲ।
ਲੈ ਹਾਂ, ਆ ਤਾਂ ਲਾ ਲਓ ਹੁਣ, ਬੁਲਾ ਤਾਂ ਲਓ ਸਾਰੀਆਂ ਨੂੰ, ਤਾਂ ਤੂੰ ਬੁਲਾਓ।
ਕੱਲ ਲਾ ਦਿੰਨੇ ਆ, ਲਾ ਦਿੰਨੇ ਆ, ਲਿਆਓ ਬੁਲਾਉਣੇ ਆ। ਓ ਗਾਇਸ ਬੱਚਿਓ, ਮੈਕੂ ਜਸ਼ਨ ਆ ਜਾਓ।
ਆ ਜਾਓ ਨੀ, ਆ ਜਾਓ, ਕੇਕ ਕੱਟੀਏ।
ਦੇਖੋ ਬਈ ਗਾਇਸ, ਸਟਾਰ ਬੰਦਿਆਂ ਲਈ ਸਟਾਰ ਲੱਗੇ ਨੇ। ਆ ਜਾਓ ਸਾਰੇ ਜਣੇ ਕੇਕ ਕੱਟੀਏ। ਆ ਜਾਓ ਰਿੱਕੀ।
ਚਲੋ
ਉਹ ਉੱਥੇ ਪਿੱਛੇ ਐਂ ਕਰ ਲੈ, ਐਂ ਕਰ ਲੈ, ਇਹਨਾਂ ਦੀ ਬਾਅਦ ਚ ਬਣਾ ਦੂੰਗਾ ਨਾਲ।
ਆਜੋ ਸਾਰੀ, ਆਜੋ ਨਾ ਯਾਰ, ਆਜੋ ਤੁਸੀਂ ਵੀ ਆਓ। ਚਲੋ ਆਜੋ, ਆਓ ਛੇਤੀ ਆਓ ਫਿਰ। ਮੈਂ ਇਕੱਠੀਆਂ ਤੇਰੇ ਹੋ ਗਏ ਕੋਲੇ।
ਅੱਛਾ ਆ ਜਾਓ, ਜਾਓ ਤੁਸੀਂ, ਆ ਜਾਓ ਰਾਜੇ,
ਆਜੋ,
ਜੁਝਾਰ ਨੂੰ ਵੀ ਲਿਆਓ।
ਆ ਜਾਓ। ਜੁਝਾਰ ਤਾਂ ਨਾ ਆਉਂਦਾ ਨਹੀਂ, ਰਹਿਣ ਦੇ, ਰਹਿਣ ਦੇ, ਨਾ ਛੇੜੀ ਨਾ ਉਹਨੂੰ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਭਰਿੰਡਾਂ ਦੇ ਛੱਤੇ ਨੂੰ ਹੱਥ ਪਾਵਾਂਗੇ, ਭਰਿੰਡਾਂ ਆਪਾਂ ਨੂੰ ਕੱਟਣਗੀਆਂ। ਆ ਜਾਓ ਬਈ, ਆ ਜਾਓ।
ਚਲੋ ਜੀ,
ਚਲੋ ਜੀ, ਮਾਰ ਫੂਕ।
ਤੂੰ ਬੋਲ happy birthday to you, happy birthday,
To you, happy birthday to you, happy birthday dear Gagan, happy birthday to you.
happy birthday dear Gagan, birthday to you.
ਓ
ਕਹਿੰਦਾ ਮੈਂ ਰਹਿ ਗਿਆ।
ਚਲੋ ਮੈਂ ਬੇਅੰਤ ਨੂੰ ਭੇਜਦਾ। ਚਲ ਬੇਅੰਤ ਭੱਗ ਜਾਓ, ਜਾਓ ਭੱਜੋ, ਜਾਓ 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 ਰਾਜੇ, ਤੁਸੀਂ ਵੀ ਜਾਓ। ਓਏ ਜੁਝਾਰ, ਭੂਆ ਜੀ ਦਾ ਬਰਥਡੇ ਦੇਖਿਓ, ਦੇਖਿਓ ਇੱਥੇ ਆ ਕੇ ਕਰੂਗਾ, ਦੇਖਿਓ ਦੇਖਿਓ ਦੇਖਿਓ।
ਯਾਰ
ਗਗਨ ਦੇਖੀ ਕਿਵੇਂ ਕਰਦਾ ਬਰਥਡੇ ਭੂਜੀ ਦਾ।
ਕੇਕ ਖਵਾ ਦੇ ਮੈਨੂੰ।
ਦੇਖੀ ਦੇਖਦਾ ਵੀ ਇਹ ਇਕੱਠ ਜਿਹਾ ਕਿਵੇਂ ਹੋ ਗਿਆ, ਵੀ ਇਹ ਇਕੱਠੇ ਜੇ ਕਾਹਨੂੰ ਹੋ ਗਏ। ਜਾਓ। ਲਓ ਬਈ ਕੇਕ ਹੋ ਗਿਆ ਕੱਟ ਤੇ ਹੁਣ ਬਸ ਖਾਣ ਦੀਆਂ ਤਿਆਰੀਆਂ ਨੇ। ਲਿਆਓ ਕੌਲੀਆਂ ਬਾਟੀਆਂ ਮੈਕੂ ਚੱਕ ਕੇ। ਮੈਂ ਤੇ ਇਹਨੂੰ ਦੇਖੀ, ਇਹਨੂੰ ਦੇਖੀ, ਲੈ ਭੱਜਿਆ ਫਿਰ ਤਾਂ ਚਾਅ ਚੜ ਗਿਆ ਜਦੋਂ ਅਸੀਂ ਤਾੜੀਆਂ ਆਈਆਂ ਪਾਈਆਂ।
ਹਾਂਜੀ, ਚਾਅ ਚੜਿਆ ਪਿਆ ਭੂਆ ਦੇ ਬਰਥਡੇ ਦਾ।
ਖਵਾਤਾ ਸਾਰਿਆਂ ਨੇ?
ਆ ਜਾਓ ਜੀ। ਜਾਓ।
ਖਵਾ ਦੇ, ਖਵਾ ਦੇ। ਖੜ ਜਾਓ, ਇੱਕ ਸ਼ਗਨ ਤਾਂ ਰਹਿ ਗਿਆ ਮੇਰਾ। ਆ ਲਓ ਬਈ ਚੱਕ, ਖਵਾ ਦੋ ਭਾਈ ਕੁੜੀਏ।
ਇਹ ਫੋਟੋ ਵੇਖ ਲੈ।
ਹਾਂ ਹਾਂ, ਉਹ ਸਟਾਈਲ ਜਿਹਾ ਮਾਰਨ ਦੇ ਨੇ, ਫੋਟੋ ਖਿੱਚਦੀਆਂ ਇਹਦੇ ਵਿੱਚ ਤਣੀ। ਲੈ ਬਈ, ਕਹਿੰਦੀ ਦੀਦੀ ਮੈਨੂੰ ਬਰਥਡੇ ਗਿਫਟ ਆ ਪਰਸ ਹੀ ਚਾਹੀਦਾ, ਜਿਹੜਾ ਅੱਜ ਮੈਂ ਪਾਰਸਲ ਖੋਲਿਆ ਸੀ। ਕਹਿੰਦੀ ਮੈਨੂੰ ਤਾਂ ਇਹੀ ਪਰਸ ਚਾਹੀਦਾ ਕੋਚ ਦਾ। ਚੱਲ ਮੇਰੀ ਇਹ ਸਾਡੀ ਧੀ ਰਾਣੀ ਕੋਲੇ ਵੀ ਭਾਈ ਇੱਕ ਪਰਸ ਕੋਚ ਦਾ ਹੋ ਗਿਆ।
Thank you so much.
ਰੱਬ ਖੁਸ਼ ਰੱਖੇ ਤੈਨੂੰ, ਪਰਮਾਤਮਾ ਤੰਦਰੁਸਤ ਰੱਖੇ।
ਵੱਡੀ ਗੱਲ।
ਵੱਡੀ ਗੱਲ ਆ।
ਚਲੋ।
ਲੈ ਪੈਕ ਕਰ ਲੈ, ਇਹ ਚ ਡੱਬੇ ਚ ਆ ਸੀ, ਇਹ ਕੋਚ ਵਾਲਾ ਡੱਬਾ ਇਹ ਚ ਪੈਕ ਕਰ ਲੈ। ਜੇ ਪਰਸਾਂ ਦੀ ਕਲੈਕਸ਼ਨ ਦੀ ਗੱਲ ਇੱਥੇ ਹੀ ਕੀਤੀ ਜਾਵੇ ਨਾ ਬੁਟੀਕ ਦੀ, ਇੱਕ ਆਹ ਅੱਜ ਆ ਗਿਆ, ਆਹ ਕੋਚ ਸੀ, ਚੱਲ ਇਹ ਤਾਂ ਹੁਣ ਗਗਨ ਦਾ ਹੋ ਗਿਆ, ਆਹ ਮਾਈਕਲ ਕੋਰਸ, ਠੀਕ ਹੈ, ਤੇ ਇੱਥੇ ਇੱਕ ਹੋਰ ਪਿਆ ਕੋਚ ਦਾ, ਦੇਖਿਓ।
ਚਾਰ ਪਏ ਨੇ ਇੱਥੇ ਹੀ। ਬਾਹਲੀ ਕਲੈਕਸ਼ਨ ਆ ਮੇਰੇ ਕੋਲ ਪਰਸਾਂ ਦੀ ਤਾਂ, ਘਰੇ ਵੀ ਪਏ ਨੇ ਇੰਨੇ।
ਸਪੈਸ਼ਲ ਵੀਡੀਓ ਬਣਾਉਣ ਵਾਲੀ ਹੈ।
ਸਪੈਸ਼ਲ ਵੀਡੀਓ ਬਣਾਉਣ ਵਾਲੀ ਆ ਹਨਾ ਪਰਸ ਤੇ ਤਾਂ ਸਪੈਸ਼ਲ ਵੀਡੀਓ ਬਣਾਉਣ ਵਾਲੀ ਆ, ਸਹੀ ਕਿਹਾ ਰਿੱਕੀ ਨੇ। ਲਓ ਵੀ ਅੱਜ ਪਹਿਲੀ ਵਾਰ ਮੈਂ ਦੋ ਬੰਦਿਆਂ ਨਾਲ ਬੈਠੀ ਆ, ਤੀਜੀ ਮੈਂ, ਤਿੰਨ ਬੰਦੇ ਸਕੂਟਰੀ ਤੇ ਅਸੀਂ ਜਾ ਰਹੇ ਹਾਂ। ਪਹਿਲੀ ਵਾਰ ਮੇਰੇ ਨਾਲ ਇਹ ਹੋਇਆ। ਦੇਖਿਓ ਕਿਤੇ ਬਾਈ, ਚੱਲ ਦੇਖਦੇ ਆ ਪਹੁੰਚਦੇ ਆ ਕਿ ਨਹੀਂ।
ਹੁਣ ਦੇਖਦੇ ਆ ਪਹੁੰਚਦੇ ਆ ਕਿ ਨਹੀਂ।
ਉਹ ਡੇਗ ਨਾ ਦਿਓ ਓਏ ਓਏ ਓਏ, ਸੱਚੀ ਕਹਿਣਾ ਓਏ ਜਵਾਕੋ। ਲਓ ਬਈ ਰਿੱਕੀ ਨੇ ਮੋੜ ਲਈ ਗੱਡੀ। ਇੱਧਰ ਜੁਝਾਰ ਸਿੰਘ ਜੀ ਉੱਠ ਖੜੇ ਸੀ, ਰਿਹਾੜ ਕਰੀ ਜਾਂਦੇ ਆ। ਫਿਰ ਅਸੀਂ ਆਖਿਆ ਉੱਠ ਤਾਂ ਖੜੇ ਤੇ ਹੁਣ ਆਪਾਂ ਘਰੇ ਹੀ ਜਾਣਾਗਾ, ਤੇ ਚੱਲਦੇ ਆਂ ਆਪਾਂ ਘਰੇ। ਆ ਗਏ ਇਹਦੇ ਪਾਪਾ ਗੱਡੀ ਮੋੜ ਕੇ। ਪਾਪਾ ਕੋਲ ਜਾਓ, ਜਾਓ ਪਾਪਾ ਕੋਲ ਵਗ ਜਾਓ। ਜੁਝਾਰ ਦੀ ਗੱਡੀ ਵੀ ਰੱਖ ਲੈਂਦੇ ਆ ਹੈਨਾ, ਜੁਝਾਰ ਦੀ ਸਕੂਟਰੀ ਵੀ ਰੱਖ ਲੈਂਦੇ ਆ ਵਿੱਚ। ਆਹ ਗੇੜੇ ਦਵਾਏ ਜਾਂਦੇ ਆ ਇਹਨੂੰ, ਸਾਰਾ ਸਮਾਨ ਰੱਖ ਦੇ ਬੇਅੰਤ ਪੁੱਤਰੀ। ਚਲੋ ਘਰਾਂ ਨੂੰ ਚੱਲੀਏ, ਜਾ ਕੇ ਦਾਲ ਸਬਜ਼ੀ ਬਣਾਈਏ, ਰੋਟੀ ਪਾਣੀ ਦਾ ਕਰੀਏ।
ਯੈਸ।
ਲਓ ਬਾਈ ਮਿੱਤਰ, ਦਾਦਾ ਜੀ ਹਾਂ ਦੇਖਿਓ ਕਿਵੇਂ ਖੁਸ਼ ਹੋਇਆ ਡੈਡੀ ਨੂੰ ਦੇਖ, ਝਾਕਦਾ ਗਾ, ਝਾਕਦਾ ਰਿੱਕੀ ਡੈਡੀ ਕੰਨੀ।
ਖੁਸ਼ ਹੋ ਗਿਆ ਓਏ। ਰੈਡ ਨੂੰ ਮਾਰੀ ਹੱਥ, ਛੱਡ ਦੇ ਥੱਲੇ।
ਜਾਓ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਘਰ। ਤੇ ਆ ਤੁਸੀਂ ਟੌਪ ਪੁੱਛਦੇ ਸੀ ਮੈਨੂੰ ਮੈਂ ਕਿੱਥੋਂ ਲਿਆਂਦਾ। ਇਹ ਵਾਲਾ ਟੌਪ ਲਿਆਂਦਾ ਸੀ ਆਪਾਂ ਤਪਾ ਮੰਡੀ ਤੋਂ 600 ਰੁਪਏ ਦਾ। ਇੱਕੋ ਹੀ ਟੌਪ ਸੀ, ਹੋਰ ਉਹਨਾਂ ਕੋਲ ਹੈਗਾ ਵੀ ਨਹੀਂ ਸੀਗਾ, ਉਹ ਇੱਕੋ ਹੀ ਮੈਂ ਲੈ ਲਿਆ ਸੀਗਾ। 600 ਰੁਪਏ ਦਾ ਆਇਆ ਸੀਗਾ ਇਹ ਵਾਲਾ। ਠੀਕ ਹੈ, thank you so ਮੱਚ ਜਿਨ੍ਹਾਂ ਨੂੰ ਵੀ ਵਧੀਆ ਲੱਗਿਆ ਟੌਪ। ਲਓ ਵੀ ਮੀਂਹ ਆ ਗਿਆ, ਰਿੱਕੀ ਜਾ ਰਿਹਾ ਜਿੰਮ ਤੇ ਆਪਾਂ ਆਪਦਾ ਦੂਜਾ ਫੋਨ ਫੜ ਲਿਆਈਏ, ਕੰਮ ਵਾਲਾ ਫੋਨ ਗੱਡੀ 'ਚ ਹੀ ਰਹਿ ਗਿਆ ਸੀਗਾ। ਲਓ ਫੜੀਏ ਫੋਨ ਰਿੱਕੀ ਸਰ ਤੋਂ। ਚਾਰਜਰ ਤਾਂ ਮੈਨੂੰ ਲੱਗਦਾ ਉੱਥੇ ਉਹਨਾਂ ਨੇ ਵਿੱਚ ਹੀ ਪਾਤੀ ਸੀ।
ਪਤਾ ਸੀ
ਬਾਏ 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 ਬਾਏ। ਲਓ ਰਿੱਕੀ ਜਾ ਰਿਹਾ ਜਿਮ, ਆਪਾਂ ਜਾਂਦੇ ਹਾਂ ਘਰੇ। ਲਓ ਬਈ ਫਿੱਟ ਵਿਦ ਮੀ ਵਾਲੇ ਚੈਨਲ ਤੇ ਪਾਉਣੀ ਆ ਵੀਡੀਓ ਆਪਾਂ ਅੱਜ, ਤੇ ਉਹਦੇ ਵਾਸਤੇ ਹੀ ਆਪਾਂ ਆਏ ਆ ਉੱਪਰ, ਠੀਕ ਆ, ਕੋਠੇ ਤੇ। ਇੱਥੇ ਵਧੀਆ ਲੋਕੇਸ਼ਨ ਆ, ਤਾਂ ਮੈਂ ਕਿਹਾ ਇੱਥੇ ਬਣਾਉਣੇ ਆ। ਆਪਾਂ ਕੁਐਸਚਨ ਆਨਸਰ ਵੀਡੀਓ ਬਣਾਉਣੀ ਸੀਗੀ, ਤਾਂ ਉਹ ਬਣਾਉਣੀ ਹੈਗੀ, ਠੀਕ ਹੈ। ਤੇ ਉਹਦੇ ਵਾਸਤੇ ਆਪਾਂ ਅੱਜ ਬਣਾਵਾਂਗੇ ਇੱਥੇ ਉੱਪਰਲੇ ਕੋਠੇ ਤੇ। ਜਿੰਨੇ ਵੀ ਤੁਹਾਡੇ ਸਵਾਲ ਸੀਗੇ ਉਸ ਵੀਡੀਓ, ਜਿੰਨੀਆਂ ਚਾਰ ਵੀਡੀਓ ਪਾਈਆਂ ਗਈਆਂ ਉਹਦੇ ਰਿਲੇਟਡ ਜਿੰਨੇ ਤੁਹਾਡੇ ਸਵਾਲ ਸੀਗੇ ਸਾਰਿਆਂ ਦਾ ਆਪਾਂ ਰਿਪਲਾਈ ਕਰਦੇ ਹਾਂ, ਠੀਕ ਹੈ। ਤੇ ਜਿਹਨੇ ਆਪਣਾ ਉਹ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਕਰ ਲਿਓ, ਠੀਕ ਹੈ। ਅੱਜ ਮੌਕਾ ਮਿਲਿਆ ਵੀਡੀਓ ਬਣਾਉਣ ਦਾ, ਤੇ ਹੁਣ ਆਪਾਂ ਰੈਗੂਲਰ ਹੁੰਨੇ ਆ। ਸਾਰੇ ਕੰਮ ਆਪਣੇ ਜਿਹੜੇ ਸੀਗੇ ਉਹ ਨਿਬੇੜ ਤੇ ਆਪਾਂ ਜਮਾਂ ਫਰੈਸ਼ ਮਾਈਂਡ ਆਪਣਾ, ਤੇ ਹੁਣ ਆਪਾਂ ਆਪਦੇ ਚੈਨਲ ਕੰਨੀ ਧਿਆਨ ਦੇਣਾ ਗਾ। ਚਲੋ ਕਰਦੇ ਆ। ਲੋ ਬਈ, ਇੱਥੇ ਤਾਂ ਬਈ ਮੀਂਹ ਆ ਗਿਆ। ਲੋ, ਮੀਂਹ ਆ ਗਿਆ, ਵੀਡੀਓ ਆਪਾਂ ਬਾਅਦ ਚ ਬਣਾਵਾਂਗੇ ਦੂਜੀ। ਘੁੰਮੀ ਘੁੰਮੀ ਕਰਕੇ ਆਉਣਾ, ਠੀਕ ਹੈ? ਚਲੋ, ਓਏ ਹੋਏ ਓਏ ਹੋਏ ਓਏ ਹੋਏ। ਚਲੋ ਬਈ, ਘੁੰਮੀ ਘੁੰਮੀ ਕਰਨ ਜਾਂਦੇ ਨੇ ਜੁਝਾਰ ਸਿੰਘ। ਚਲੋ ਚਲੋ। ਜੁਝਾਰ ਨੂੰ ਅੱਜ ਮੈਂ ਲੈ ਕੇ ਆਈ ਹਾਂ। ਇਹਦੇ ਪਾਪਾ ਜਿੰਮ ਗਏ ਨੇ, ਡੈਡੀ ਵਰਗੇ ਕੰਮ ਕਰਦੇ ਨੇ। ਫਿਰ ਮੈਂ ਕਿਹਾ ਮੈਂ ਘੁੰਮੀ ਘੁੰਮੀ ਕਰਾ ਲਿਆਉਣੀ ਇਹਨੂੰ। ਭੱਜ ਆ ਜਾ। ਤਾਂਸ ਖੇਡਦੇ ਹੋ? ਹਾਂਜੀ ਗਾਇਸ, ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਆ? ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ, ਵੀ ਕਿੱਦਾਂ ਦਾ ਲੱਗਿਆ। ਤੇ ਰਹੀ ਗੱਲ, ਅੱਜ ਤੀਸਰਾ ਦਿਨ ਆ ਹਾਈਡਰਾ ਫੇਸ਼ੀਅਲ ਵਾਲਾ, ਰਿਜ਼ਲਟ ਵਧੀਆ ਬੈਸਟ ਰਿਹਾ। ਕਾਫੀ ਸਾਰੀਆਂ ਕੁੜੀਆਂ ਦੇ ਕੁਐਸਚਨ ਸੀਗੇ ਵੀ ਦੀਦੀ ਵਧੀਆ ਨਹੀਂ ਰਹਿੰਦਾ, ਫੇਸ ਖਰਾਬ ਹੋ ਜਾਂਦਾ, ਇੱਦਾਂ ਹੋ ਜਾਂਦਾ, ਉੱਦਾਂ ਹੋ ਜਾਂਦਾ। ਨਹੀਂ, ਮੇਰੇ ਅਕੋਰਡਿੰਗ ਇਹਦੀਆਂ ਸਿਟਿੰਗਾਂ ਹੁੰਦੀਆਂ ਨੇ ਵੀਰੇ, ਜਿੰਨੀਆਂ ਸਿਟਿੰਗਾਂ ਹੁੰਦੀਆਂ ਨੇ ਉਹ ਕਰਵਾਉਣੀਆਂ ਚਾਹੀਦੀਆਂ। ਬਾਕੀ ਟਰਸਟਡ ਬੰਦੇ 'ਤੇ ਟਰਸਟ ਕਰਨਾ ਚਾਹੀਦਾ, ਹੈ ਨਾ? ਜਿਵੇਂ ਇਹ ਕੁੜੀ 'ਤੇ ਮੈਨੂੰ ਟਰਸਟ ਸੀ, ਮੈਂ ਇਹ ਤੋਂ ਕਰਵਾਇਆ। ਨਹੀਂ ਤਾਂ ਕਈ ਵਾਰ ਕਿਸੇ ਨੂੰ ਕਰਨਾ ਨਹੀਂ ਆਉਂਦਾ ਹੁੰਦਾ। ਕਈ ਵਾਰ ਲੋਕ ਨਕਲੀ ਪ੍ਰੋਡਕਟ ਯੂਜ਼ ਕਰਦੇ ਆ, ਠੀਕ ਆ, ਸਸਤੇ ਪ੍ਰੋਡਕਟ ਯੂਜ਼ ਕਰ ਦਿੰਦੇ ਆ, ਉਹਦੇ ਨਾਲ ਵੀ ਖਰਾਬ ਹੋ ਸਕਦਾ। ਬਾਕੀ ਕੁੱਲ ਮਿਲਾ ਕੇ ਸਾਡਾ ਰਿਜ਼ਲਟ ਸਾਨੂੰ ਬੈਸਟ ਲੱਗਿਆ। ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ ਕਿਰਨਾ ਭੈਣ ਕੋਲ। ਬਾਕੀ ਉਹਨਾਂ ਦੇ ਆਫਰ ਲੱਗ ਚੁੱਕਿਆ, ਜਿਹੜਾ ਜਿਹੜਾ ਆਫਰ, ਠੀਕ ਆ, ਤੁਹਾਨੂੰ ਚਾਹੀਦਾ, ਤੁਸੀਂ ਮਜ਼ਾ ਲੈ ਸਕਦੇ ਹੋ ਉਸ ਆਫਰ ਦਾ। ਓਕੇ ਜੀ, ਬਾਏ ਬਾਏ, ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਖੁਸ਼ ਰਹੋ।